ਪਹਿਲਾਂ ਇਸ ਨੁਕਤੇ ਨੂੰ ਸਮਝੀਏ ਕਿ ਸਤਿਗੁਰੂ ਸਦਾ ਦਿਆਲ ਹੈ। ਕਿ ਮਹਾਰਾਜ ਕਹਿੰਦੇ ਗੁਰੂ ਤਾਂ ਸਦਾ ਹੀ ਦਿਆਲ ਹੈ, ਪਰ ਜੇਹਾ ਭਾਉ ਤੇਹਾ ਫਲ ਪਾਈਏ। ਜਿਹੋ ਜੀ ਤੇਰੀ ਭਾਵਨਾ ਹੈ ਤੈਨੂੰ ਭਾਗ ਉਹੋ ਜਿਹੇ ਲੱਗਣੇ। ਆਖੋ ਸਤਿਨਾਮ। ਹੁਣ ਆਪਾਂ ਕਹਾਂਗੇ ਗੁਰੂ ਦਿਆਲ ਹੈ ਜੀ, ਇਹਦੀ ਨਿਸ਼ਾਨੀ ਕੀ ਹੈ? ਮਨ ਵਿੱਚ ਆਉਂਦਾ ਹੈ ਕਿ ਗੁਰੂ ਮਹਾਰਾਜ ਸਾਡੇ ਤੇ ਵੀ ਕਿਤੇ ਦਿਆਲ ਹੋਣ, ਦਇਆਵਾਨ ਹੋਣ ਮਹਾਰਾਜ ਸਾਡੇ ਤੇ ਵੀ। ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ, ਜਦੋਂ ਗੁਰੂ ਦਿਆਲ ਹੁੰਦਾ ਹੈ। ਹੁਣ ਆਪਾਂ ਕਹਾਂਗੇ ਗੁਰੂ ਦਿਆਲ ਹੈ ਜੀ, ਇਹਦੀ ਨਿਸ਼ਾਨੀ ਕੀ ਹੈ? ਮਹਾਰਾਜ ਕਹਿੰਦੇ ਸਿੱਖਾ ਜਿਹੜੀ ਤੇ ਕਦੇ ਭਾਵਨਾ ਨਾਲ ਅਰਦਾਸ ਕੀਤੀ ਸੀ ਨਾ, ਵੇਖ ਤੇਰੀ ਕੀਤੀ ਅਰਦਾਸ ਪੂਰੀ ਹੋਈ ਏ, ਇਹ ਗੁਰੂ ਦੇ ਦਿਆਲਤਾ ਦੀ ਨਿਸ਼ਾਨੀ। ਆਖੋ ਸਤਿਨਾਮ। ਪਹਿਲਾਂ ਇਸ ਨੁਕਤੇ ਨੂੰ ਸਮਝੀਏ ਕਿ ਸਤਿਗੁਰੂ ਸਦਾ ਦਿਆਲ ਹੈ। ਕਿ ਗੁਰੂ ਮਹਾਰਾਜ ਇਹ ਨਹੀਂ ਕਿ ਅਸੀਂ ਅਰਦਾਸ ਕਰਾਂਗੇ ਪਤਾ ਨਹੀਂ ਮਹਾਰਾਜ ਨੇ ਤਾਂ ਹੀ ਦਿਆਲ ਹੋਣਾ। ਮਹਾਰਾਜ ਕਹਿੰਦੇ ਗੁਰੂ ਤਾਂ ਸਦਾ ਹੀ ਦਿਆਲ ਹੈ, ਪਰ ਜੇਹਾ ਭਾਉ ਤੇਹਾ ਫਲ ਪਾਈਏ। ਜਿਹੋ ਜੀ ਤੇਰੀ ਭਾਵਨਾ ਹੈ ਤੈਨੂੰ ਭਾਗ ਉਹੋ ਜਿਹੇ ਲੱਗਣੇ। ਆਖੋ ਸਤਿਨਾਮ। ਕਈ ਵੇਲੇ ਅਸੀਂ ਬਾਣੀ ਪੜ੍ਹਦੇ ਆ ਨਾ ਜੀ, ਮਨ ਵਿੱਚ ਭਾਵਨਾ ਕੁਛ ਹੋਰ ਹੈ ਤੇ ਮੁਖ ਤੋਂ ਕੁਛ ਹੋਰ ਹੈ। ਇੱਥੇ ਸੰਗਤ ਵਿੱਚ ਬੈਠੇ ਵੀ ਕਈ ਵੇਲੇ ਮੁਖੋਂ ਬੜੇ ਮਿੱਠੇ ਆ ਪਰ ਮਨ ਬੜਾ ਕੌੜਾ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਮਹਾਰਾਜ ਕਹਿੰਦੇ ਭਾਈ ਉਹ ਕੱਚੇ ਰਹਿ ਜਾਂਦੇ ਐ ਜਿਨ੍ਹਾਂ ਦਾ ਮਨ ਵਿੱਚ ਕੁਛ ਹੋਰ ਹੋਵੇ ਤੇ ਮੁਖ ਤੋਂ ਕੁਛ ਹੋਰ ਕਹਿਣਾ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਪਰ ਸਤਿਗੁਰੂ ਸਦਾ ਦਿਆਲ ਹੈ। ਮਹਾਰਾਜ ਕਹਿੰਦੇ ਗੁਰੂ ਸਦਾ ਹੀ ਦਿਆਲ ਹੈ। ਆਖੋ ਸਤਿਨਾਮ।
ਵਾਹਿਗੁਰੂ।
ਆਓ ਦੁਬਾਰਾ ਫਿਰ ਇਹ ਪੰਕਤੀਆਂ ਆਪਣੇ ਹਿਰਦੇ ਚ ਵਸਾਈਏ। ਮਹਾਰਾਜ ਕਹਿੰਦੇ ਆ ਨਾ, ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ। ਮਹਾਰਾਜ ਕਹਿੰਦੇ ਗੁਰੂ ਦਿਆਲ ਹੋ ਗਿਆ, ਤੇਰੀ ਸ਼ਰਧਾ ਪੂਰੀ ਹੋਈ ਹੈ। ਇਹ ਗੁਰੂ ਦਿਆਲ ਹੋਣਾ ਹੈ। ਵੇਖੋ ਕਦੇ ਬੇਨਤੀ ਕੀਤੀ ਮਹਾਰਾਜ ਘਰ ਵਿੱਚ ਆ ਸੁੱਖ ਹੋਵੇ ਤੇ ਮਹਾਰਾਜ ਨੇ ਅਰਦਾਸ ਪੂਰੀ ਹੋਈ। ਇਹ ਗੁਰੂ ਦੇ ਦਿਆਲਤਾ ਦੀ ਨਿਸ਼ਾਨੀ। ਤੇ ਮਹਾਰਾਜ ਨਾਲ ਕਹਿੰਦੇ ਸਤਿਗੁਰੂ ਹੋਏ ਦਿਆਲ ਨਾ ਕਬਹੂ ਝੂਰੀਐ। ਮਹਾਰਾਜ ਕਹਿੰਦੇ ਗੁਰੂ ਸਦਾ ਹੀ ਦਿਆਲ ਹੈ ਭਾਈ, ਜਿਹਦਾ ਅੰਦਰ ਕਦੇ ਨਹੀਂ ਝੂਰਦਾ ਉਹਦੇ ਤੇ ਗੁਰੂ ਦਿਆਲ ਹੈ। ਆਖੋ ਸਤਿਨਾਮ। ਇੱਕ ਹੁੰਦਾ ਨਾ ਜਿਹਨੂੰ ਅੰਦਰੋਂ ਰੱਜ ਆ ਜਾਏ। ਵੇਖੋ ਬਾਹਰੋਂ ਕਈ ਵੇਲੇ ਪਦਾਰਥ ਬਹੁਤ ਹੁੰਦੇ ਪਰ ਬੰਦਾ ਅੰਦਰੋਂ ਭੁੱਖਾ ਹੀ ਹੈ। ਉਹਦਾ ਕਾਰਨ ਇਹੀ ਹੈ ਕਿ ਅੰਦਰੋਂ ਰੱਜ ਨਹੀਂ ਆਇਆ। ਮਹਾਰਾਜ ਕਹਿੰਦੇ ਉਹ ਨਹੀਂ ਝੂਰਦਾ ਭਾਈ ਜਿਹਦੇ ਤੇ ਗੁਰੂ ਦਿਆਲ ਹੈ। ਆਖੋ ਸਤਿਨਾਮ। ਸਾਰੇ ਜਪੋ ਵਾਹਿਗੁਰੂ, ਜਪੋ ਜੀ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਸਾਰੀ ਸੰਗਤ ਵਾਹਿਗੁਰੂ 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 ਵਾਹਿਗੁਰੂ।
ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ।
ਹੁਣ ਵੇਖੋ ਮਹਾਰਾਜ ਕਹਿੰਦੇ ਦੁੱਖ ਨਾ ਜਾਣੀਏ। ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਬਾਣੀ ਪੜ੍ਹਦਾ ਉਹਦੀ ਜ਼ਿੰਦਗੀ 'ਚ ਦੁੱਖ ਨਹੀਂ ਆਉਂਦੇ। ਆਪਾਂ ਕਹਾਂਗੇ ਤਾਂ ਰੋਜ਼ ਗੁਰੂ ਘਰ ਜਾਂਦਾ ਕਿੰਨਾ ਦੁਖੀ ਹੈ। ਮਹਾਰਾਜ ਕਹਿੰਦੇ ਦੁੱਖ ਆਉਣਗੇ, ਪਰ ਦੁੱਖਾਂ ਨੂੰ ਵੀ ਉਹ ਦੁੱਖਾਂ ਕਰਕੇ ਜਾਣਦਾ ਹੀ ਨਹੀਂ। ਆਖੋ ਸਤਿਨਾਮ।
ਵਾਹਿਗੁਰੂ।
ਉਹਦੀ ਅਵਸਥਾ ਇੰਨੀ ਉੱਚੀ ਉੱਠ ਖੜਦੀ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਉਹ ਦੁੱਖਾਂ ਵਿੱਚ ਵੀ ਦੁਖੀ ਨਹੀਂ ਹੁੰਦਾ ਜਦੋਂ ਗੁਰੂ ਦਿਆਲ ਹੋ ਜਾਏ। ਆਖੋ ਸਤਿਨਾਮ।
ਵਾਹਿਗੁਰੂ।
ਦੁਬਾਰਾ ਸੁਣਿਓ ਜੀ।
ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ।
ਮਹਾਰਾਜ ਕਹਿੰਦੇ ਉਹ ਦੁਨੀਆ ਦਾ ਹਰ ਰੰਗ ਮਾਣਦਾ, ਜਿਹਨੂੰ ਆਪਾਂ ਕਹਿੰਦੇ ਨਾ ਹੁਕਮੀ ਲਿਖ ਦੁੱਖ ਸੁੱਖ ਪਾਈਐ। ਉਹਨੂੰ ਸਮਝ ਆ ਜਾਂਦੀ ਹੈ ਕਿ ਜੇ ਦੁੱਖ ਹੈ ਇਹ ਵੀ ਉਹਦੇ ਹੁਕਮ ਵਿੱਚ ਹੈ। ਆਖੋ ਸਤਿਨਾਮ।
ਵਾਹਿਗੁਰੂ।
ਜੇ ਸੁੱਖ ਹੈ ਤਾਂ ਇਹ ਵੀ ਉਹਦਾ ਹੁਕਮ ਹੈ। ਇਹ ਨਹੀਂ ਕਿ ਸੁੱਖਾਂ ਵਿੱਚ ਬੰਦਾ ਰੱਬ ਨੂੰ ਭੁੱਲ ਜੇ ਤੇ ਦੁੱਖਾਂ ਵਿੱਚ ਚੇਤੇ ਕਰਦਾ ਫਿਰ। ਤਾਂ ਮਹਾਰਾਜ ਕਹਿੰਦੇ ਹਰ ਵੇਲੇ ਉਹਨੂੰ ਚੇਤੇ ਕਰ ਭਾਈ, ਸਭ ਕੁਛ ਉਹਦੇ ਹੁਕਮ ਵਿੱਚ ਹੈ, ਸਭ ਕੁਛ ਉਹਦੀ ਰਜ਼ਾ ਵਿੱਚ ਹੈ। ਵੇਖ ਜਦੋਂ ਗੁਰੂ ਦਿਆਲ ਹੈ ਨਾ ਤਾਂ ਦੁੱਖ ਨਾ ਜਾਣੀਏ, ਹਰ ਰੰਗ ਮਾਣੀਏ। ਮਹਾਰਾਜ ਕਹਿੰਦੇ ਗੁਰੂ ਦੇ ਦਿਆਲਤਾ ਦੀ ਨਿਸ਼ਾਨੀ ਕਿਹੜੀ ਹੈ? ਉਹ ਹਰ ਰੰਗ ਮਾਣਦਾ। ਆਖੋ ਸਤਿਨਾਮ।
ਵਾਹਿਗੁਰੂ।
ਹਾਂਜੀ,
ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡਰ ਕੇਹਾ। ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ।
ਉਹਦੇ ਅੰਦਰੋਂ ਸਾਰਾ ਹੀ ਡਰ ਦੂਰ ਹੋ ਜਾਂਦਾ ਹੈ। ਹੁਣ ਸੁਰਤੀ ਵਿੱਚ ਹਾਜ਼ਰ ਕਰੀਏ ਜੀ ਆਪਾਂ ਸਾਰੇ। ਕਈ ਵੇਲੇ ਬੰਦਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਡਰੀ ਜਾਂਦਾ ਹੈ, ਅੱਜ ਤਾਂ ਦਿਨ ਮਾੜਾ ਹੈ, ਆਪਾਂ ਕਹਿ ਦਿੰਦੇ ਹਾਂ ਕੱਪੜਾ ਮਾੜਾ ਹੈ, ਆਹ ਥਾਂ ਮਾੜਾ ਹੈ, ਆਹ ਸਮਾਂ ਮਾੜਾ ਹੈ, ਇੱਥੇ ਤੱਕ ਕਿ ਆਹ ਮਹੀਨਾ ਮਾੜਾ ਹੈ। ਅਸੀਂ ਕਹਿੰਦੇ ਹਾਂ ਇੱਕ ਮਹੀਨਾ ਮਾੜਾ ਹੈ। ਮਹਾਰਾਜ ਕਹਿੰਦੇ ਭਾਈ ਜਦੋਂ ਤੂੰ ਗੁਰੂ ਦੇ ਨਾਲ ਜੁੜਿਆ, ਗੁਰੂ ਤੇਰੇ ਤੇ ਦਿਆਲ ਹੋਇਆ, ਤਾਂ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਦੁੱਖ ਨਾ ਜਾਣੀਏ ਜਮ ਕਾ ਡਰ ਕੇਹਾ। ਮਹਾਰਾਜ ਕਹਿੰਦੇ ਉਹ ਸਿੱਖ ਦੇ ਅੰਦਰੋਂ ਜਮ ਦਾ ਡਰ ਵੀ ਦੂਰ ਹੋ ਜਾਂਦਾ ਹੈ। ਨਿੱਕੇ ਮੋਟੇ ਉਹਨੂੰ ਡਰ ਡਰਾ ਨਹੀਂ ਸਕਦੇ। ਆਖੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ।
ਜਿਹਦੇ ਤੇ ਗੁਰੂ ਦਿਆਲ ਹੈ ਉਹ ਸਦਾ ਹੀ ਸੁਖੀ ਹੈ, ਉਹ ਦੁੱਖਾਂ ਵਿੱਚ ਵੀ ਸੁਖੀ ਹੈ। ਸੁੱਖਾਂ ਵਿੱਚ ਤਾਂ ਬੰਦਾ ਕਹਿੰਦਾ ਹੀ ਹੈ ਕਿ ਜੀ ਬੜੇ ਸੁੱਖ ਹੈ, ਮਹਾਰਾਜ ਕਹਿੰਦੇ ਦੁੱਖਾਂ ਵਿੱਚ ਵੀ ਸੁਖੀ ਹੈ। ਦੁਬਾਰਾ ਸੁਣਿਓ ਜੀ ਪੰਕਤੀ।
ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ। ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਇ।
ਜਦੋਂ ਗੁਰੂ ਦਿਆਲ ਹੋਇਆ, ਨਵ ਨਿਧ ਪਾਈਏ, ਸਤਿਗੁਰੂ ਹੋਏ ਦਿਆਲ ਤਾਂ ਨਵ ਨਿਧ ਪਾਈਏ। ਮਹਾਰਾਜ ਕਹਿੰਦੇ ਨੌ ਨਿਧੀਆਂ ਰਿਧੀਆਂ ਸਿੱਧੀਆਂ ਇਹ ਭਾਈ ਤੇਰੇ ਪਿੱਛੇ ਤੁਰ ਪੈਣਗੀਆਂ, ਤੂੰ ਗੁਰੂ ਦੀ ਖੁਸ਼ੀ ਲੈ। ਆਖੋ ਸਤਿਨਾਮ। ਹੁਣ ਆਪਾਂ ਕਹੀਏ ਜੀ ਗੁਰੂ ਦੀ ਖੁਸ਼ੀ ਕਿੱਥੋਂ ਮਿਲਦੀ ਹੈ? ਗੁਰੂ ਦੀ ਖੁਸ਼ੀ ਮਿਲਦੀ ਹੈ ਗੁਰੂ ਦੀ ਗੁਰਬਾਣੀ ਪੜ੍ਹ ਕੇ। ਗੁਰੂ ਦੀ ਖੁਸ਼ੀ ਮਿਲਦੀ ਹੈ ਸੰਗਤ ਕਰਕੇ। ਗੁਰੂ ਦੀ ਖੁਸ਼ੀ ਮਿਲਦੀ ਹੈ ਗੁਰੂ ਵਾਲੇ ਬਣ ਕੇ। ਆਖੋ ਸਤਿਨਾਮ। ਗੁਰੂ ਦੇ ਬਣੀਏ, ਗੁਰਬਾਣੀ ਪੜ੍ਹੀਏ, ਗੁਰੂ ਵਾਲੇ ਹੋਈਏ। ਮਹਾਰਾਜ ਕਹਿੰਦੇ ਜਦੋਂ ਗੁਰੂ ਦਿਆਲ ਹੁੰਦਾ ਹੈ, ਸਤਿਗੁਰੂ ਹੋਏ ਦਿਆਲ ਤਾਂ ਨਵ ਨਿਧ ਪਾਈਐ। ਸਤਿਗੁਰੂ ਹੋਏ ਦਿਆਲ ਤਾਂ ਸੱਚ ਸਮਾਈਏ। ਉਹਦੇ ਅੰਦਰ ਮਹਾਰਾਜ ਕਹਿੰਦੇ ਉਹਦਾ ਨਾਮ ਉਹ ਸੱਚ ਨਾਲ ਜੁੜ ਜਾਂਦਾ ਹੈ ਔਰ ਹਰ ਵੇਲੇ ਨਾਮ ਜਪਦਾ ਹੈ। ਉਹਦੇ ਅੰਦਰ ਇਮਾਨਦਾਰੀ ਪੈਦਾ ਹੋਣ ਲੱਗ ਪੈਂਦੀ ਹੈ ਜਦੋਂ ਗੁਰੂ ਦੇ ਦਿਆਲ ਹੁੰਦਾ ਹੈ। ਆਖੋ ਸਤਿਨਾਮ। ਆਓ ਮਹਾਰਾਜ ਇਹ ਮੰਗੀਏ। ਮਹਾਰਾਜ ਕਹਿੰਦੇ ਸਤਿਗੁਰੂ ਸਦਾ ਦਿਆਲ ਹੈ ਭਾਈ। ਮਹਾਰਾਜ ਕਹਿੰਦੇ ਗੁਰੂ ਸਦਾ ਹੀ ਦਿਆਲ ਹੈ, ਚੇਤੇ ਰੱਖੀ ਬਿਨ ਭਾਗਾਂ ਕਿਆ ਪਾਈਐ। ਹੁਣ ਆਪਾਂ ਕਹਾਂਗੇ ਜੀ ਸਾਡੇ ਤਾਂ ਭਾਗਾਂ ਵਿੱਚ ਹੀ ਨਹੀਂ ਲਿਖਿਆ। ਕਈ ਵੇਲੇ ਅਸੀਂ ਕਹਿ ਦਿੰਦੇ ਜੀ ਬਾਣੀ ਕਿੱਦਾਂ ਪੜ੍ਹੀਏ ਜੀ, ਸਾਡੇ ਤਾਂ ਭਾਗਾਂ 'ਚ ਨਹੀਂ ਲਿਖੀ। ਮਹਾਰਾਜ ਕਹਿੰਦੇ ਭਾਗ ਉਹੋ ਜਿਹੇ ਬਣ ਜਾਂਦੇ ਜਿਹੋ ਜਿਹੀ ਤੇਰੀ ਭਾਵਨਾ ਹੋਵੇ। ਜੇ ਇੱਥੇ ਬਹਿ ਕੇ ਇਹ ਅਰਦਾਸ ਕਰੀਏ ਕਿ ਮਹਾਰਾਜ ਕਿਰਪਾ ਕਰੋ, ਸਾਡੇ ਬੱਚਿਆਂ ਨੂੰ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰੋ, ਤੇ ਸਾਚਿਆਂ ਨੇ ਇਹ ਕੀਤੀ ਹੋਈ ਅਰਦਾਸ ਜੇ ਕਿਤੇ ਵਿੱਚ ਭਾਵਨਾ ਹੋਵੇ, ਇਹ ਵੀ ਅਰਦਾਸ ਪੂਰੀ ਹੁੰਦੀ ਹੈ। ਜਿਨ੍ਹਾਂ ਘਰਾਂ ਵਿੱਚ ਕਦੇ ਸਿੱਖੀ ਨਹੀਂ ਹੁੰਦੀ, ਮਹਾਰਾਜ ਉਹਨਾਂ ਦੇ ਪੋਤਰਿਆਂ ਤੱਕ ਸਿੱਖੀ ਬਖਸ਼ਿਸ਼ ਕਰ ਦਿੰਦੇ ਆ। ਆਖੋ ਸਤਿਨਾਮ।
ਪੋਤਿਆਂ ਪੜੋਤਿਆਂ ਤੱਕ ਇਹ ਦਾਤਾਂ ਕਿੱਥੋਂ ਮਿਲਦੀਆਂ ਨੇ? ਏਕ ਨਜ਼ਰ ਕਰ ਵੇਖੇ ਸਭ ਉੱਪਰ, ਜੇਹਾ ਭਾਉ ਤੇਹਾ ਫਲ ਪਾਈਐ। ਤੇ ਸਤਿਗੁਰੂ ਜੀ ਕਹਿੰਦੇ ਚੇਤੇ ਰੱਖ, ਤੇਰੇ ਭਾਗਾਂ ਵਿੱਚ ਨਹੀਂ ਵੀ ਲਿਖਿਆ, ਤੂੰ ਜਿਹੋ ਜਿਹੀ ਭਾਵਨਾ ਬਣਾ ਕੇ ਅਰਦਾਸ ਕਰਨੀ ਹੈ ਨਾ, ਤੇਰੇ ਭਾਗ ਉਹੋ ਜਿਹੇ ਬਣ ਜਾਣੇ। ਆਖੋ ਸਤਿਨਾਮ।
ਸ਼੍ਰੀ
ਜੇ ਸਤਿਗੁਰੂ ਜੀ ਕਹਿੰਦੇ ਚੇਤੇ ਰੱਖ, ਤੇਰੇ ਭਾਗਾਂ ਵਿੱਚ ਨਹੀਂ ਵੀ ਲਿਖਿਆ, ਤੂੰ ਜਿਹੋ ਜਿਹੀ ਭਾਵਨਾ ਬਣਾ ਕੇ ਅਰਦਾਸ ਕਰਨੀ ਹੈ ਨਾ, ਤੇਰੇ ਭਾਗ ਉਹੋ ਜਿਹੇ ਬਣ ਜਾਣੇ। ਆਖੋ ਸਤਿਨਾਮ।
ਸ਼੍ਰੀ।
ਜਿਹਾ ਭਾਉ ਤੇਹਾ ਫਲ ਪਾਈ। ਆਓ ਸਾਰੀ ਸੰਗਤ ਦੁਬਾਰਾ ਫਿਰ ਇਹ ਪੰਕਤੀਆਂ ਨੂੰ। ਜਿਹਾ ਭਾਉ ਤੇਹਾ ਫਲ ਪਾਈ। ਆਓ ਸਾਰੀ ਸੰਗਤ ਦੁਬਾਰਾ ਫਿਰ।